ਅਕਾਲ ਜੀ, ਕੀ ਹਾਲ ਚਾਲ ਹੈ? ਹਾਂਜੀ, ਆਪਣੇ ਅੱਜ ਦੁਪਹਿਰ ਦੇ ਲਈ ਸਬਜ਼ੀ ਨਹੀਂ ਬਚੀ ਸੀ, ਉਹਦੇ ਲਈ ਆਪਾਂ ਇਹ ਕੱਚੇ ਦੋ ਕੇਲੇ ਤੋੜ ਲਿਆਂਦੇ ਆ ਤੇ ਇਹਨਾਂ ਨੂੰ ਮੈਂ ਛਿੱਲ ਲਿਆ। ਇਹਨਾਂ ਦੀ ਸਬਜ਼ੀ ਬਿਲਕੁਲ ਅਰਬੀ ਵਰਗੀ ਬਣੂਗੀ, ਅਰਬੀ ਤੋਂ ਵੀ ਜ਼ਿਆਦਾ ਟੇਸਟੀ ਬਣੂਗੀ। ਇਹਨਾਂ ਨੂੰ ਆਪਾਂ ਛਿੱਲ ਕੇ ਇਹਦੇ ਇਸ ਤਰ੍ਹਾਂ ਪੀਸ ਕੱਟ ਲੈਣੇ ਆ, ਜਿੱਦਾਂ ਆਪਾਂ ਆਲੂ ਕੱਟਦੇ ਹਾਂ। ਦੋ ਕੇਲੇ ਲਏ ਨੇ ਤੇ ਦੋ ਆਪਾਂ ਪਿਆਜ਼ ਲਏ ਆ। ਪਿਆਜ਼ ਆਪਾਂ ਵੱਧ ਘੱਟ ਲੈ ਸਕਦੇ ਹਾਂ। ਹੁਣ ਆਪਾਂ ਕੱਟ ਲਈਏ ਇਹਨਾਂ ਨੂੰ, ਫਿਰ ਆਪਾਂ ਤੜਕਾ ਲਾਉਂਦੇ ਹਾਂ। ਪਾਈ ਸੀ ਕਿ ਤੇਲ ਆਪਾਂ ਬਿਲਕੁਲ ਚਿੱਟਾ ਕਰ ਲੈਣਾ ਵਾ। ਇਹਦੇ 'ਚ ਪਾਵਾਂਗੇ ਆਪਾਂ ਅੱਧੇ ਚਮਚੇ ਤੋਂ ਵੀ ਘੱਟ ਜੀਰਾ ਪਾ ਲਾਂਗੇ ਤੇ ਨਾਲ ਹੀ ਪਾ ਦਾਂਗੇ ਜੀ ਪਿਆਜ਼। ਨਾਲੇ ਤਾਂ ਕੇਲਿਆਂ ਦੇ ਵਿੱਚ ਪੌਸ਼ਟਿਕ ਤੱਤ ਬਹੁਤ ਹੁੰਦੇ ਨੇ, ਵਿਟਾਮਿਨ ਹੁੰਦੇ ਨੇ ਤੇ ਕੈਲਰੀਜ਼ ਵਧੀਆ ਹੁੰਦੀ ਆ। ਜੇ ਆਪਾਂ ਇਹਦੀ ਸਬਜ਼ੀ ਤੋਂ ਮਤਲਬ ਥੋੜੇ ਦਿਨਾਂ ਬਾਅਦ ਬਣਾ ਕੇ ਖਾ ਸਕਦੇ ਹਾਂ, ਹਫ਼ਤੇ 'ਚ ਇੱਕ ਦੋ ਵਾਰ ਬਣਾ ਕੇ ਤਾਂ ਖਾਣੀ ਜ਼ਰੂਰੀ ਆ। ਇਹ ਆਪਣੇ ਘਰੇ ਹੀ ਬੂਟਾ ਲੱਗਿਆ ਹੋਇਆ, ਆਪਾਂ ਉੱਥੇ ਹੀ ਤੋੜੇ ਨੇ ਕੱਚੇ ਕੇਲੇ, ਦੋ ਤੋੜ ਲਏ ਸੀ। ਕੱਚੇ ਕੇਲੇ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ, ਇਹ ਆਲੂਆਂ ਨਾਲੋਂ ਤੇ ਅਰਬੀ ਨਾਲੋਂ ਵੀ ਕਿਤੇ ਜ਼ਿਆਦਾ ਟੇਸਟੀ ਬਣਦੀ ਹੈ। ਦੀ ਪਈ ਆ ਇਹ ਖਾ ਰਹੇ ਨੇ ਅੰਗੂਰ। ਪਿਆਜ਼ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ, ਗੋਲਡਨ ਬਰਾਊਨ ਕਰ ਲੈਣਾ ਵਾ। ਤੇ ਇਹ ਸਬਜ਼ੀ 'ਚ ਇੱਕ ਹੋਰ ਜੀ, ਪਾਣੀ ਬਿਲਕੁਲ ਨਹੀਂ ਪੈਂਦਾ ਹੈਗਾ, ਜਮ੍ਹਾਂ ਹੀ ਨਹੀਂ ਪਾਉਣਾ ਹੈਗਾ। ਇਹ ਥੋੜਾ ਜਿਹਾ ਜਲਦੀ ਭੁੱਜ ਜਾਣ, ਇਸ ਕਰਕੇ ਆਪਾਂ ਨਮਕ ਇਹਦੇ 'ਚ ਪਾ ਦਿੰਦੇ ਹਾਂ। ਦੋ ਕੇਲੇ ਲਏ ਨੇ ਆਪਾਂ, ਪੌਣਾ ਕੁ ਚਮਚਾ ਨਮਕ ਦਾ ਪਾ ਦਿਆਂਗੇ। ਮੈਂ ਜਦੋਂ ਉੱਥੇ ਕੇਲੇ ਤੋੜਨ ਗਈ ਹਨਾ, ਮੇਰੇ ਘਰ ਦਾ। ਲਓ ਜੀ, ਪਿਆਜ਼ ਆਪਣੇ ਭੁੱਜ ਗਿਆ। ਇਹ ਜਿਹੜਾ ਆਪਾਂ ਟਮਾਟਰ ਲਿਆ ਸੀ, ਹੁਣ ਇਹਦੇ ਵਿੱਚ ਇਹ ਪਾ ਦਿੰਦੇ ਹਾਂ।
ਥੋੜਾ ਜਿਹਾ ਟਮਾਟਰ ਨੂੰ ਸੇਕ ਲਵਾ ਲਿਆ ਵਾ ਆਪਾਂ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਜੀ ਜਿਹੜੇ ਬੇਸਿਕ ਮਸਾਲੇ ਹੁੰਦੇ ਆ। ਅੱਧਾ ਚਮਚਾ ਲਾਲ ਮਿਰਚਾਂ ਦਾ, 1 ਚਮਚਾ ਆਪਾਂ ਪਾਵਾਂਗੇ ਹਲਦੀ ਪਾਊਡਰ ਦਾ, ਤੇ ਅੱਧਾ ਚਮਚਾ ਕਾਲੀ ਮਿਰਚ, ਅੱਧਾ ਚਮਚਾ ਗਰਮ ਮਸਾਲਾ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿਆਂਗੇ। ਥੋੜੀ ਦੇਰ ਇਹਨੂੰ ਪੱਕਣ ਦੇਵਾਂਗੇ। ਲਓ ਜੀ, ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਚੁੱਕੇ ਨੇ, ਟਮਾਟਰ ਵੀ ਇਹਦਾ ਫਿਸ ਰਿਹਾ ਵਾ ਕੜਛੀ ਨਾਲ ਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਕੱਟੇ ਆ ਜਿਹੜੇ ਆਪਾਂ ਦੋ ਕੇਲੇ ਕੱਚੇ, ਇਹ ਪਾ ਦਾਂਗੇ। ਇਹਨੂੰ ਕਰ ਦਾਂਗੇ ਆਪਾਂ ਮਿਕਸ। ਅਗਰ ਤੁਸੀਂ ਤਰੀ ਵਾਲੀ ਬਣਾਉਣੀ ਆ ਫਿਰ ਤੁਸੀਂ ਪਾਣੀ ਪਾ ਵੀ ਸਕਦੇ ਆ, ਪਰ ਆਪਾਂ ਸੁੱਕੀ ਬਣਾਉਣੀ ਆ। ਲਓ ਜੀ, ਆਪਣੀ ਬਣ ਕੇ ਤਿਆਰ ਆ। ਆਪਾਂ ਇਹਦੇ 'ਚ ਥੋੜਾ ਜਿਹਾ ਪਾਣੀ ਐਡ ਕੀਤਾ ਸੀ ਕਿਉਂਕਿ ਆਪਣੇ ਕੇਲੇ ਜਿਹੜੇ ਥੱਲੇ ਲੱਗ ਰਹੇ ਸੀ ਤੇ ਕੱਚੇ ਜਿਹੇ ਲੱਗਦੇ ਸੀ ਮੈਨੂੰ। ਆ ਦੇਖੋ, ਹੁਣ ਆਪਣੇ ਆਪ ਹੀ ਫਿਸ ਰਹੇ ਨੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਸਾਡੀ ਇਹ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।